ਕਹਾਣੀ ਅਰਥੀ। ਅੱਜ ਵਿਹੜੇ 'ਚ ਮੈਂ ਤੇ ਮੇਰੀ ਨਿੱਕੀ ਭੈਣ ਨੱਚ ਰਹੀਆਂ ਸਾਂ। ਖੁਸ਼ੀ ਸੀ, ਐਨਾ ਯਾਦ ਨਹੀਂ ਕਿਸ ਗੱਲ ਦੀ। ਬੱਸ ਬਾਪੂ ਕਹਿੰਦਾ ਸੀ ਵੀ ਮੈਨੂੰ ਕੋਈ ਆਪਦੇ ਨਾਲ ਵਿਆਹ ਕੇ ਲੈ ਜਾਊ। ਅੱਠਾਂ ਸਾਲਾਂ ਦੇ ਨਿਆਣੇ ਲਈ ਵਿਆਹ ਦਾ ਮਤਲਬ ਕੀ ਹੁੰਦਾ? ਨਵੇਂ ਕੱਪੜੇ, ਨਵੀਆਂ ਜੁੱਤੀਆਂ, ਸਜਣਾ ਸੰਵਰਨਾ, ਬੱਸ ਇਹੀ, ਹੋਰ ਕੀ? ਇਹੀ ਮਤਲਬ ਮੇਰੇ ਲਈ ਵੀ ਸੀ। ਬਾਪੂ ਦੇ ਇਹ ਗੱਲ ਕਹਿਣ ਦੇ ਦੋ ਕੁ ਮਹੀਨੇ ਬਾਅਦ ਮੇਰਾ ਨਿੱਕਾ ਜਿਹਾ, ਲਗਭਗ ਮੇਰੀ ਉਮਰ ਦਾ ਹੀ ਸਿਹਰਿਆਂ ਵਾਲਾ ਮੈਨੂੰ ਵਿਆਹੁਣ ਆ ਗਿਆ। ਜਦ ਮੈਂ ਉਸਨੂੰ ਚੁਬਾਰੇ ਦੀ ਖਿੜਕੀ 'ਚੋਂ ਦੇਖਿਆ ਸੀ, ਮੈਨੂੰ ਜਮਾਂ ਨਹੀਂ ਸੀ ਫੱਬਿਆ ਉਹ। ਕਿੰਨਾ ਮੋਟੂ ਜਿਹਾ ਸੀ। ਨਿੱਕੀ ਨੇ ਮੈਨੂੰ ਕਿਹਾ ਵੀ ਲੱਗਦਾ ਤੇਰੇ ਹਿੱਸੇ ਦਾ ਵੀ ਇਹੀ ਖਾ ਜੂ, ਤੇ ਮੈਂ ਬੜੀ ਖਿੜਖਿੜਾ ਕੇ ਹੱਸੀ ਸਾਂ। ਬੱਸ ਐਨੀ ਦੇਰ ਨੂੰ ਘੜੀ ਦਾ ਅਲਾਰਮ ਦੁਬਾਰਾ ਮੇਰੇ ਕੰਨਾਂ 'ਚ ਵੱਜਿਆ ਤੇ ਮੈਂ ਸੁਪਨਿਆਂ ਦੀ ਦੁਨੀਆਂ 'ਚੋਂ ਨਿਕਲ ਆਈ। ਘੜੀ ਵੱਲ ਵੇਖਿਆ ਤਾਂ ਸਵੇਰ ਦੇ ਛੇ ਵੱਜ ਰਹੇ ਸੀ। ਅੱਜ ਫੇਰ ਮੈਨੂੰ ਦੇਰ ਹੋ ਗਈ। ਮੈਂ ਝੱਟ ਦੇਣੀ ਉੱਠ ਨਹਾ ਧੋ ਕੇ ਰਸੋਈ ਵੱਲ ਨੂੰ ਭੱਜੀ। ਸਾਹਮਣੇ ਮੇਰੀ ਸੱਸ ਖੜ੍ਹੀ ਘੂਰੀ ਵੱਟਦੀ ਬੋਲੀ, ਆ ਗਈ ਜਾਗ ਮਹਾਰਾਣੀ ਨੂੰ? ਹਾਂ, ਸੌਣ ਨੂੰ ਹੀ ਤਾਂ ਲਿਆਉਂਦੀ ਆਂ। ਮਾਂ ਨੇ ਕੁਝ ਸਿਖਾ ਕੇ ਨਹੀਂ ਭੇਜੀ। ਜਾ ਸੌਂ ਜਾ ਮੁੜ ਜਾ ਕੇ। ਅਸੀਂ ਤਾਂ ਨੌਕਰ ਬੈਠੇ ਆਂ ਤੇਰੇ, ਵੀ ਮਹਾਰਾਣੀ ਉੱਠ ਕੇ ਆਊ ਫੇਰ ਇਸ ਦੇ ਹੁਕਮ ਨਾਲ ਹੀ ਕੋਈ ਕੰਮ ਹੋਊ। ਦੱਸੋ ਮਹਾਰਾਣੀ ਜੀ, ਚਾਹ ਪੀਓਗੇ? ਇੱਕੋ ਸਾਹੇ ਉਸਨੇ ਤਾਅਨਿਆਂ ਦੀ ਲੜੀ ਲਾ ਦਿੱਤੀ। ਮੈਂ ਸਭ ਕੁਝ ਸੁਣਿਆ ਅਣਸੁਣਿਆ ਕਰ ਛੇਤੀ ਰੋਟੀ ਬਣਾਉਣ ਵਿੱਚ ਲੱਗ ਪਈ। ਵਿਆਹ ਤਾਂ ਬਚਪਨ 'ਚ ਹੀ ਹੋ ਗਿਆ ਸੀ, ਪਰ ਸਹੁਰਿਆਂ ਦੇ ਘਰ ਨਾਲ ਵਾਕਫ਼ ਮੈਂ ਹਾਲੇ ਕੁਝ ਦਿਨ ਪਹਿਲਾਂ ਹੀ ਹੋਈ ਸਾਂ। ਇੱਧਰ ਦੇ ਅਸੂਲ ਸਾਡੇ ਘਰ ਤੋਂ ਬਹੁਤ ਹੀ ਵੱਖਰੇ ਸੀ, ਜਾਂ ਸ਼ਾਇਦ ਸਿਰਫ਼ ਮੇਰੇ ਲਈ ਹੀ ਵੱਖਰੇ ਸੀ। ਆਪਣੇ ਪੇਕਿਆਂ ਦੇ ਘਰ ਤਾਂ ਮੈਂ ਅੱਠ ਵਜੇ ਉੱਠਦੀ ਸਾਂ। ਉੱਠਦੇ ਸਾਰ ਹੀ ਮੇਰੀ ਬੇਬੇ ਚਾਹ ਦੀ ਪਿਆਲੀ ਮੇਰੇ ਮੂਹਰੇ ਰੱਖ ਦਿੰਦੀ ਤੇ ਚਾਹ ਪੀਤੇ ਬਿਨਾਂ ਮੈਂ ਬਿਸਤਰ ਵਿੱਚੋਂ ਬਾਹਰ ਨਹੀਂ ਸੀ ਨਿਕਲਦੀ। ਅੱਜ ਬੇਬੇ ਬਹੁਤ ਯਾਦ ਆ ਰਹੀ ਸੀ। ਅਕਸਰ ਜਦੋਂ ਕੰਮ ਕਰਦੇ-ਕਰਦੇ ਮੈਂ ਗਲਤੀਆਂ ਕਰ ਬੈਠਦੀ ਤਾਂ ਉਹ ਕਹਿੰਦੀ ਵੀ ਸੱਸ ਤੋਂ ਗਾਲ੍ਹਾਂ ਖਾਏਂਗੀ, ਤੇ ਉਸਦੀਆਂ ਇਹ ਗੱਲਾਂ ਅਕਸਰ ਮੈਂ ਹੱਸ ਕੇ ਹੀ ਟਾਲ ਦਿੰਦੀ। ਮੇਰਾ ਸੁਭਾਅ ਸਦਾ ਹੀ ਹਾਸੇ-ਠੱਠੇ ਨਾਲ ਭਰਿਆ ਸੀ, ਪਰ ਜਦੋਂ ਦੀ ਇੱਧਰ ਆਈ ਸਾਂ, ਹਾਸਾ ਤਾਂ ਜਿਵੇਂ ਉੱਥੇ ਹੀ ਛੱਡ ਆਈ ਸਾਂ। ਸ਼ਾਇਦ ਇਹਨਾਂ ਛੇ ਦਿਨਾਂ 'ਚ ਮੈਂ ਹੱਸਣਾ ਹੀ ਭੁੱਲ ਗਈ ਸੀ। ਮੇਰੀ ਸੱਸ ਨੇ ਕਦੇ ਮਾਂ ਵਾਲਾ ਵਰਤਾਓ ਨਹੀਂ ਕੀਤਾ। ਮੇਰੀ ਸਹੇਲੀ ਨੀਟਾ ਦੀ ਸੱਸ ਤਾਂ ਉਸਨੂੰ ਖੂਬ ਪਿਆਰ ਕਰਦੀ ਹੈ। ਉਹ ਤੀਆਂ ਵੇਲੇ ਆਉਂਦੀ ਸੀ ਤਾਂ ਦੱਸਦੀ ਸੀ ਵੀ ਉਸਦੀ ਸੱਸ ਤਾਂ ਉਸਨੂੰ ਬੇਬੇ ਤੋਂ ਵੀ ਵੱਧ ਪਿਆਰ ਕਰਦੀ ਹੈ।
ਉਸਨੂੰ ਘਰ ਦਾ ਕੋਈ ਕੰਮ ਨਹੀਂ ਕਰਨਾ ਪੈਂਦਾ। ਉਸਦੀ ਸੱਸ ਉਸਨੂੰ ਤਾਅਨੇ ਵੀ ਨਹੀਂ ਮਾਰਦੀ। ਫਿਰ ਮੇਰੀ ਸੱਸ ਕਿਉਂ ਏਦਾਂ ਦੀ ਹੈ? ਜਦੋਂ ਉਹ ਭਾਰੇ ਜਿਹੇ ਸਰੀਰ ਨਾਲ ਤੁਰਦੀ ਮੇਰੇ ਵੱਲ ਘੂਰੀਆਂ ਵੱਟਦੀ ਹੈ ਤਾਂ ਜਮਾਂ ਹੀ ਰਾਖਸ਼ੀ ਜਿਹੀ ਲੱਗਦੀ ਹੈ। ਕਈ ਵਾਰੀ ਤਾਂ ਉਸਨੂੰ ਤੁਰਦੀ ਆਉਂਦੀ ਵੇਖ ਮੈਂ ਅੰਦਰੋਂ ਅੰਦਰੀ ਹੱਸ ਪੈਂਦੀ ਹਾਂ ਤੇ ਕਈ ਵਾਰੀ ਡਰ ਵੀ ਜਾਂਦੀ ਹਾਂ। ਉਹ ਮੇਰੀ ਬੇਬੇ ਵਾਂਗ ਮੇਰੇ ਨਾਲ ਗੱਲਾਂ ਨਹੀਂ ਕਰਦੀ, ਬਸ ਮੈਨੂੰ ਇਹੋ ਕਹਿੰਦੀ ਹੈ ਵੀ ਛੇਤੀ ਪੋਤੇ ਦਾ ਮੂੰਹ ਵਿਖਾ ਦੇ। ਮੈਂ ਕਦੇ ਉਸਨੂੰ ਉਸ ਨਾਲ ਬੋਲੀ ਹੀ ਨਹੀਂ, ਬਸ ਹਾਂ ਨਾ ਵਿੱਚ ਸਿਰ ਹਿਲਾ ਦਿੰਦੀ ਹਾਂ। ਜਦ ਵੀ ਮੈਂ ਆਪਣੇ ਸੇਰਿਆਂ ਵਾਲਿਆਂ ਨੂੰ ਉਸਦੀ ਸ਼ਿਕਾਇਤ ਕਰਦੀ ਹਾਂ ਤਾਂ ਉਹ ਪੁੱਠਾ ਮੇਰੇ 'ਤੇ ਹੀ ਬਰਸ ਪੈਂਦਾ ਹੈ, ਆਖਦਾ ਹੈ ਵੀ ਮੇਰੀ ਮਾਂ ਬਾਰੇ ਨਾ ਕਿਹਾ ਕਰ। ਦੱਸ ਇਹ ਵੀ ਕੋਈ ਗੱਲ ਹੈ? ਅੱਜ ਮੇਰੀ ਬੇਬੇ ਆਈ ਸੀ ਮੈਨੂੰ ਲੈਣ ਲਈ। ਮੈਂ ਕੁਝ ਦਿਨ ਆਪਣੇ ਪੇਕਿਆਂ ਦੇ ਰਹਿਣਾ ਸੀ। ਮੈਂ ਝੱਟ ਦੇਣੇ ਉਸਨੂੰ ਉਸ ਲਈ ਪਾਣੀ ਦਾ ਗਿਲਾਸ ਭਰ ਲਿਆਈ। ਜਿਵੇਂ ਹੀ ਮੇਰੀ ਬੇਬੇ ਗਲਾਸ ਚੁੱਕਣ ਲੱਗੀ ਤਾਂ ਸੱਸ ਬੋਲ ਪਈ, ਨੀ ਕੁੜੀਏ, ਅਕਲ ਨੂੰ ਹੱਥ ਮਾਰ। ਮਾਪੇ ਤਾਂ ਕੁੜੀ ਦੇ ਘਰ ਦੇ ਪਾਣੀ ਦਾ ਘੁੱਟ ਨਾ ਭਰਨ ਤੇ ਤੂੰ ਗਲਾਸ ਭਰ ਲਿਆਈ ਐਂ, ਲੈ ਜਾ ਮੋੜ ਕੇ। ਮੈਨੂੰ ਉਸ ਰਾਖਸ਼ੀ ਜਿਹੀ 'ਤੇ ਬੜਾ ਗੁੱਸਾ ਆਇਆ। ਮੈਂ ਬੇਬੇ ਵਿਚਾਰੀ ਦੇ ਹੱਥੋਂ ਗਲਾਸ ਫੜਿਆ ਤੇ ਲੈ ਗਈ। ਮੇਰਾ ਸਮਾਨ ਬੰਨ੍ਹਿਆ ਹੀ ਪਿਆ ਸੀ, ਸੋ ਮੈਂ ਉਸ ਵੇਲੇ ਬੇਬੇ ਨਾਲ ਤੁਰ ਪਈ। ਸਾਰੇ ਰਸਤੇ ਤਾਂ ਬੇਬੇ ਮੇਰੇ ਨਾਲ ਕੁਝ ਨਾ ਬੋਲੀ। ਘਰ ਪਹੁੰਚਦਿਆਂ ਹੀ ਮੈਨੂੰ ਕਹਿਣ ਲੱਗੀ ਵੀ ਮੈਂ ਆਪਣੀ ਸੱਸ ਦੀ ਸੇਵਾ ਕਰਿਆ ਕਰਾਂ। ਮੈਂ ਗੁੱਸੇ ਵਿੱਚ ਆ ਕੇ ਕਿਹਾ ਵੀ ਉਹ ਤਾਂ ਰਾਖਸ਼ੀ ਐ, ਹਰ ਵੇਲੇ ਘੂਰੀਆਂ ਵੱਟ-ਵੱਟ ਕੇ ਵੇਖਦੀ ਐ। ਮੇਰੀ ਬੇਬੇ ਨੂੰ ਜਾਣੇ ਉਸ ਵਕਤ ਕੀ ਹੋਇਆ, ਉਸਨੇ ਜ਼ੋਰਦਾਰ ਚਪੇੜ ਮੇਰੇ ਮੂੰਹ 'ਤੇ ਜੜ ਦਿੱਤੀ ਤੇ ਬੋਲੀ, ਹੁਣ ਤੋਂ ਉਹੀ ਤੇਰਾ ਘਰ ਤੇ ਉਹੀ ਤੇਰਾ ਪਰਿਵਾਰ ਐ, ਸਾਡੇ ਵੱਲੋਂ ਕਦੇ ਕੋਈ ਉਮੀਦ ਨਾ ਰੱਖੀਂ। ਜਿੱਥੇ ਕੁੜੀ ਦੀ ਡੋਲੀ ਜਾਂਦੀ ਐ, ਉੱਥੋਂ ਅਰਥੀ ਹੀ ਉੱਠਣੀ ਚਾਹੀਦੀ ਐ। ਇੰਨਾ ਕਹਿ ਉਹ ਚੁੱਪ ਹੋ ਗਈ ਤੇ ਮੈਂ ਬਸ ਉਸ ਵੱਲ ਵੇਖਦੀ ਹੀ ਰਹਿ ਗਈ। ਵਿਆਹ ਦੇ ਅਸਲੀ ਮਾਇਨੇ ਤਾਂ ਮੈਨੂੰ ਅੱਜ ਸਮਝ ਆਏ ਸੀ। ਹੁਣ ਇੱਕ ਪਲ ਵੀ ਉਸ ਘਰ ਵਿੱਚ ਰਹਿਣਾ ਮੇਰੇ ਸਾਹਾਂ ਨੂੰ ਘੁੱਟ ਰਿਹਾ ਸੀ। ਮੈਂ ਔਖੀ ਸੌਖੀ ਨੇ ਪਾਸੇ ਵੱਟਦੀ ਨੇ ਰਾਤ ਕੱਢੀ ਤੇ ਦਿਨੇ ਪਹਿਲੀ ਬੱਸ ਨਾਲ ਹੀ ਮੈਂ ਆਪਣੇ ਘਰ ਮੁੜ ਪਰਤਣ ਲਈ ਤੁਰ ਪਈ। ਕਦੇ ਜਿਸ ਘਰ ਤੋਂ ਮੇਰੀ ਡੋਲੀ ਉੱਠੀ ਸੀ, ਅੱਜ ਉਸੇ ਘਰ ਤੋਂ ਮੇਰੇ ਰਿਸ਼ਤਿਆਂ ਦੀ ਅਰਥੀ ਉੱਠ ਗਈ ਸੀ। ਧੰਨਵਾਦ ਜੀ।